ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ ਤੁਹਾਡੇ ਆਪਣੇ ਚੈਨਲ Multi Learn Academy ਦੇ ਵਿੱਚ। ਅੱਜ ਅਸੀਂ ਇਸ ਵੀਡੀਓ ਵਿੱਚ ਪੰਜਾਬੀ ਵਿਆਕਰਣ ਨਾਲ ਸੰਬੰਧਿਤ ਐਮ ਸੀ ਕਿਊ ਬਾਰੇ ਜਾਣਾਂਗੇ। ਜੋ ਵੀ ਸਟੂਡੈਂਟ ਪੰਜਾਬ ਦੇ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਵੀਡੀਓ ਬਹੁਤ ਹੈਲਪਫੁਲ ਰਹਿਣ ਵਾਲੀ ਹੈ ਜੀ। ਅੱਜ ਦਾ ਸਾਡਾ ਟੌਪਿਕ ਹੈਗਾ ਜਿਹੜਾ ਪੰਜਾਬੀ ਵਿਆਕਰਣ ਨਾਲ ਸੰਬੰਧਿਤ ਐਮ ਸੀ ਕਿਊ ਹੈ ਜੀ। ਜੋ ਟੌਪਿਕ ਆਪਾਂ ਪਹਿਲਾਂ ਵਿਸਥਾਰ ਸਹਿਤ ਕਰ ਚੁੱਕੇ ਹਾਂ, ਉਹਨਾਂ ਨਾਲ ਹੀ ਸੰਬੰਧਿਤ ਹੈ, ਰਿਲੇਟਡ ਇਹ ਐਮ ਸੀ ਕਿਊ ਲੈ ਕੇ ਆਏ ਹਾਂ ਜੀ ਆਪਾਂ। ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਜੀ ਵੀਡੀਓ ਸਟਾਰਟ ਕਰਦੇ ਹਾਂ। ਫਸਟ ਕੁਐਸਚਨ ਹੈਗਾ ਆਪਣਾ ਜੀ, ਔਂਕੜ ਕਿਹੜੇ ਸਵਰ ਨਾਲ ਲੱਗਦੀ ਹੈ? ਹਾਂਜੀ, ਫਸਟ ਆਪਸ਼ਨ ਊੜਾ, ਆੜਾ, ਈੜੀ ਜਾਂ ਤਿੰਨਾਂ ਨਾਲ। ਹਾਂਜੀ, ਜਿਹੜੀ ਔਂਕੜ ਹੈ, ਲਗਾ ਮਾਤਰਾ ਹੈ ਜਿਹੜੀ ਔਂਕੜ, ਉਹ ਊੜੇ ਨਾਲ ਹੀ ਲੱਗਦੀ ਹੈ ਜੀ। ਆਪਸ਼ਨ ਪਹਿਲੀ ਟਿਕ ਕਰਾਂਗੇ ਜੀ। ਸੈਕੰਡ ਕੁਐਸਚਨ ਹੈਗਾ ਜੀ, ਪੰਜਾਬੀ ਭਾਸ਼ਾ ਵਿੱਚ ਸਵਰ ਧੁਨੀਆਂ ਦੀ ਤਰਤੀਬ ਅਖਵਾਉਂਦੀ ਹੈ। ਕੀ ਅਖਵਾਉਂਦੀ ਹੈ ਜੀ ਸਵਰ ਧੁਨੀਆਂ ਦੀ ਤਰਤੀਬ? ਸਵਰ ਤਰਤੀਬ ਅਖਵਾਉਂਦੀ ਹੈ, ਧੁਨੀ ਤਰਤੀਬ, ਮੁਹਾਰਨੀ ਜਾਂ ਮੁਹਾਵਰਾ। ਹਾਂਜੀ, ਉਹ ਮੁਹਾਰਨੀ ਅਖਵਾਉਂਦੀ ਹੈ ਜੀ। ਈੜੀ ਆਪਸ਼ਨ ਟਿਕ ਕਰਾਂਗੇ ਜੀ, ਕਰੈਕਟ ਆਨਸਰ ਆਪਣਾ। ਨੈਕਸਟ ਕੁਐਸਚਨ ਕਰਾਂਗੇ ਜੀ ਆਪਣਾ, ਪੰਜਾਬੀ ਸਵਰ ਧੁਨੀਆਂ ਦੀ ਸਹੀ ਤਰਤੀਬ ਦੀ ਪਹਿਚਾਣ ਕਰੋ। ਹਾਂਜੀ, ਈੜੀ ਆਪਸ਼ਨ ਕਰੈਕਟ ਆਨਸਰ ਹੈ ਜੀ ਆਪਣਾ। ਆੜਾ, ਆੜੇ ਨੂੰ ਕੰਨਾ, ਈੜੀ ਨੂੰ ਸਿਹਾਰੀ, ਈੜੀ ਨੂੰ ਬਿਹਾਰੀ, ਊੜੇ ਨੂੰ ਔਂਕੜ, ਊੜੇ ਨੂੰ ਦੁਲੈਂਕੜ, ਈੜੀ ਨੂੰ ਲਾਂ, ਆੜੇ ਨੂੰ ਦੁਲਾਵਾਂ, ਕੱਲਾ ਊੜਾ, ਆੜੇ ਨੂੰ ਕਨੌੜਾ। ਇਹ ਸਵਰ ਧੁਨੀਆਂ ਦੀ ਸਹੀ ਤਰਤੀਬ ਹੈ ਜੀ ਆਪਣਾ। ਈੜੀ ਆਪਸ਼ਨ ਟਿਕ ਕਰਾਂਗੇ ਆਪਾਂ। ਨੈਕਸਟ ਕੁਐਸਚਨ ਹੈ ਜੀ ਆਪਣਾ, ਚੜ੍ਹਦੇ ਪੰਜਾਬ ਵਿੱਚ ਚੜ੍ਹਦੇ ਪੰਜਾਬ ਦੀ ਪੰਜਾਬੀ ਲਿਖਣ ਲਈ ਢੁਕਵੀਂ ਲਿਪੀ ਦੀ ਪਹਿਚਾਣ ਕਰੋ। ਹਾਂਜੀ, ਗੁਰਮੁਖੀ, ਸ਼ਾਹਮੁਖੀ ਜਾਂ ਦੋਨੇ ਹੀ ਇਹ, ਜਾਂ ਕੋਈ ਵੀ ਨਹੀਂ। ਹਾਂਜੀ, ਊੜਾ ਆਪਸ਼ਨ ਟਿਕ ਕਰਾਂਗੇ ਜੀ, ਗੁਰਮੁਖੀ। ਨੈਕਸਟ ਕੁਐਸਚਨ ਹੈ ਜੀ ਆਪਣਾ, ਸ਼ਬਦ ਸੰਗਮ ਕਿਸ ਧੁਨੀ ਪਵਰਗ ਅਧੀਨ ਸ਼ਾਮਲ ਕੀਤਾ ਗਿਆ ਹੈ? ਖੰਡੀ ਧੁਨੀ, ਅਖੰਡੀ ਧੁਨੀ, ਸਵਰ ਧੁਨੀਆਂ, ਨਾਸਿਕਤਾ। ਹਾਂਜੀ, ਈੜੀ ਆਪਸ਼ਨ ਟਿਕ ਕਰਾਂਗੇ ਜੀ, ਸਵਰ ਧੁਨੀਆਂ।
ਹਾਂਜੀ, ਨੈਕਸਟ ਕੁਐਸਚਨ ਹੈਗਾ ਆਪਣਾ। ਹਾਂਜੀ, ਇਹਦਾ ਆਨਸਰ ਸੀਗਾ ਆਪਣਾ ਈੜੀ ਸਵਰ ਧੁਨੀਆਂ। ਨੈਕਸਟ ਕੁਐਸਚਨ, ਸਵਰ ਵਾਹਕਾਂ ਸੰਬੰਧੀ ਸਹੀ ਤੱਥ ਦੀ ਚੋਣ ਕਰੋ। ਪੰਜਾਬੀ ਵਿੱਚ ਊੜਾ ਅਤੇ ਈੜੀ ਤਿੰਨ ਸਵਰ ਵਾਹਕ ਹਨ। ਹਾਂਜੀ, ਇੱਥੇ ਆਪਸ਼ਨ ਗਲਤ ਕੀਤੀ ਹੋਈ ਹੈ ਜੀ। ਇੱਥੇ ਊੜਾ, ਆੜਾ ਅਤੇ ਈੜੀ ਆਉਣਾ ਸੀਗਾ, ਇਹ ਆਪਸ਼ਨ ਸਹੀ ਹੋਣਾ ਸੀਗਾ ਜੀ। ਇਹ 'ਚ ਆੜੇ ਆੜਾ ਵੀ ਨਹੀਂ ਲਿਖਿਆ ਹੋਇਆ, ਆੜਾ ਲਿਖਣਾ ਸੀਗਾ। ਸੈਕਿੰਡ ਗਲਤ ਹੈ ਜੀ। ਸਵਰ ਧੁਨਾਂ ਦੀ ਗਿਣਤੀ ਦੋ ਹੁੰਦੀ ਹੈ, ਇਹ ਵੀ ਗਲਤ ਹੈ ਜੀ। ਸਵਰ ਨੂੰ ਉਚਾਰਨ ਵੇਲੇ ਉਚਾਰਨ ਅੰਗ ਵਿੱਚ ਰੁਕਾਵਟ ਪੈਦਾ ਕਰਦੇ ਸਨ। ਸਵਰਾਂ ਨੂੰ ਉਚਾਰਨ ਵੇਲੇ ਕੋਈ ਰੁਕਾਵਟ ਨਹੀਂ ਪੈਦਾ ਹੁੰਦੀ ਜੀ। ਈੜੀ ਨੂੰ ਔਂਕੜ ਲੱਗਦੀ ਹੈ, ਇਹ ਵੀ ਗਲਤ ਹੈ ਜੀ। ਹਾਂਜੀ, ਪਹਿਲੀ ਆਪਸ਼ਨ ਵੀ ਗਲਤ ਹੈ, ਪਰ ਇਸ ਦੇ ਵਿੱਚ ਪਹਿਲੀ ਆਪਸ਼ਨ ਥੋੜ੍ਹੀ ਜਿਹੀ ਠੀਕ ਲੱਗ ਰਹੀ ਹੈ, ਪਰ ਇਹ 'ਚ ਆੜਾ ਆਪਸ਼ਨ ਨਹੀਂ ਦਿੱਤੀ ਗਈ। ਊੜਾ, ਆੜਾ, ਈੜੀ ਤਿੰਨ ਸਵਰ ਬਣਨਗੇ ਜੀ। ਪਹਿਲੀ ਆਪਸ਼ਨ ਟਿਕ ਕਰਾਂਗੇ, ਇਹਦੇ ਵਿੱਚ ਆੜਾ ਸਹੀ ਹੋਊਗਾ ਜੀ। ਊੜਾ, ਆੜਾ, ਈੜੀ ਤਿੰਨ ਹੁੰਦੇ ਸਵਰ ਵਾਹਕ। ਨੈਕਸਟ ਕੁਐਸਚਨ ਹੈਗਾ, ਆੜਾ ਨਾਲ ਕਿੰਨੀਆਂ ਸਵਰ ਧੁਨੀਆਂ ਦਾ ਨਿਰਮਾਣ ਹੁੰਦਾ ਹੈ? ਆੜੇ ਨਾਲ ਜੀ ਚਾਰ ਸਵਰ ਧੁਨੀਆਂ ਦਾ ਨਿਰਮਾਣ ਹੁੰਦਾ ਹੈ। ਕਿਹੜੀਆਂ ਕਿਹੜੀਆਂ? ਆੜਾ ਇਕੱਲਾ, ਆੜੇ ਨੂੰ ਕੰਨਾ, ਆੜੇ ਨੂੰ ਕਨੌੜਾ ਅਤੇ ਆੜੇ ਨੂੰ ਦੁਲਾਵਾਂ। ਇਹ ਚਾਰ ਸਵਰ ਧੁਨੀਆਂ ਜੀ ਆਪਣੀਆਂ। ਨੈਕਸਟ ਕੁਐਸਚਨ, ਆੜੇ ਨਾਲ ਕਿਹੜੀਆਂ ਲਗਾਂ ਨਹੀਂ ਲੱਗਦੀਆਂ? ਆੜੇ ਨਾਲ ਕੰਨਾ ਵੀ ਲੱਗਦਾ, ਦੁਲਾਵਾਂ ਵੀ ਲੱਗਦਾ, ਮੁਕਤਾ ਵੀ ਲੱਗ ਜਾਂਦਾ ਆੜਾ, ਕਨੌੜਾ ਵੀ ਲੱਗਦਾ। ਸਿਹਾਰੀ ਅਤੇ ਔਂਕੜ ਨਹੀਂ ਲੱਗਦੇ। ਈੜੀ ਆਪਸ਼ਨ ਟਿਕ ਕਰਾਂਗੇ ਆਪਣਾ। ਨੈਕਸਟ ਹੈਗਾ ਜੀ, ਆਧੁਨਿਕ ਗੁਰਮੁਖੀ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਗਿਆ ਹੈ? ਹਾਂਜੀ, ਆਧੁਨਿਕ ਗੁਰਮੁਖੀ ਨੂੰ ਕਿੰਨੇ ਵਰਗਾਂ ਵਿੱਚ ਵੰਡਿਆ ਗਿਆ ਹੈ? ਪੰਜ, ਸੱਤ, ਅੱਠ ਜਾਂ ਨੌ? ਹਾਂਜੀ, ਈੜੀ ਆਪਸ਼ਨ ਅੱਠ ਵਰਗਾਂ ਵਿੱਚ ਵੰਡਿਆ ਗਿਆ ਜੀ।
ਨੈਕਸਟ ਕੁਐਸਚਨ ਹੈ ਜੀ, ਪੈਰੀ ਬਿੰਦੀ ਵਾਲੀਆਂ ਧੁਨੀਆਂ ਕਿਸ ਵਰਗ ਵਿੱਚ ਸ਼ਾਮਲ ਕੀਤੀਆਂ ਗਈਆਂ ਹਨ? ਅੰਤਿਮ ਵਰਗ, ਸਵਰਗ, ਨਵੀਨ ਵਰਗ, ਸਾਰੇ ਹੀ। ਹਾਂਜੀ, ਇਹਦਾ ਆਪਸ਼ਨ ਆਊਗਾ ਈੜੀ ਆਪਸ਼ਨ ਆਊਗਾ ਜੀ, ਨਵੀਨ ਵਰਗ ਵਿੱਚ ਪੈਰੀ ਬਿੰਦੀਆਂ ਸ਼ਾਮਲ ਕੀਤੀਆਂ ਗਈਆਂ ਹਨ, ਪੈਰੀ ਬਿੰਦੀ ਵਾਲੀਆਂ ਧੁਨੀਆਂ। ਨੈਕਸਟ ਕੁਐਸਚਨ ਹੈਗਾ ਜੀ ਆਪਣਾ, ਉਪਰੋਕਤ ਵਿੱਚੋਂ ਕਿਹੜੀਆਂ ਧੁਨੀਆਂ ਦੰਤੀ ਨਹੀਂ ਹਨ? ਹਾਂਜੀ, ਤੱਤਾ, ਥੱਥਾ, ਦੱਦਾ, ਧੱਦਾ, ਇਹ ਦੰਤੀ ਹੈ ਜੀ। ਜਿਹੜੀ ਪੱਪਾ ਪੱਪਾ ਧੁਨੀ ਹੈ, ਇਹ ਹੈ ਨਹੀਂ ਗੀ, ਇਹ ਹੋਠੀ ਹੈ। ਇਸ ਕਰਕੇ ਸੱਸਾ ਆਪਸ਼ਨ 'ਤੇ ਟਿੱਕ ਕਰਾਂਗੇ ਆਪਾਂ। ਨੈਕਸਟ ਕੁਐਸਚਨ ਆਪਣਾ, ਮੂਲ ਮੂਰ ਧੁਨੀ ਦੀ ਪਹਿਚਾਣ ਕਰੋ, ਜਿਹੜੀ ਉਲਟ ਜੀਭੀ ਵੀ ਕਹਿ ਸਕਦੇ ਹਾਂ। ਹਾਂਜੀ, ਪੱਪੇ ਵਾਲੀ ਲਾਈਨ, ਪੱਪਾ ਨਹੀਂ, ਸੌਰੀ, ਉਲਟ ਜੀਭੀ ਹੈਗੀ ਜਿਹੜੀ ਆਪਣਾ ਟੈਂਕੇ ਵਾਲੀ ਲਾਈਨ ਹੁੰਦੀ ਆ, ਟੈਂਕਾ, ਠੱਠਾ, ਡੱਡਾ ਅਤੇ ਨਾਣਾ, ਢੱਡਾ ਅਤੇ ਨਾਣਾ। ਹਾਂਜੀ, ਇਹਦਾ ਆਪਸ਼ਨ ਆੜਾ ਟਿੱਕ ਕਰਾਂਗੇ ਜੀ ਆਪਾਂ। ਹਾਂਜੀ, ਨੈਕਸਟ ਕੁਐਸਚਨ, ਪੱਪਾ ਵਰਗ ਦਾ ਉਚਾਰਨ ਸਥਾਨ ਦੱਸੋ ਜੀ। ਪੱਪਾ ਕੀ ਆਪਣਾ ਦੰਤੀ ਹੈ, ਕੋਮਲ ਤਾਲਵੀ ਹੈ ਜਾਂ ਹੋਠੀ ਹੈ? ਹਾਂਜੀ, ਇਹ ਹੋਠੀ ਹੈ ਜੀ। ਦੋ ਹੋਠੀ ਵੀ ਕਹਿ ਸਕਦੇ ਹਾਂ, ਇਕੱਲਾ ਹੋਠੀ ਵੀ ਕਹਿ ਸਕਦੇ ਹਾਂ। ਸੱਸਾ ਆਪਸ਼ਨ ਟਿੱਕ ਕਰਾਂਗੇ ਜੀ, ਕਰੈਕਟ ਆਨਸਰ ਆਪਣਾ। ਨੈਕਸਟ ਆਪਣਾ ਕੁਐਸਚਨ ਹੈਗਾ, ਪਾਰਸ਼ਵਿਕ ਵਿਅੰਜਨ ਦੀ ਪਹਿਚਾਣ ਕਰੋ। ਪਾਰਸ਼ਵਿਕ ਆਪਣਾ ਜੀ ਲੱਲਾ ਹੈ ਜੀ, ਲੱਲੇ ਪੈਰ ਬਿੰਦੀ ਤੇ ਲੱਲਾ, ਇਹ ਦੋਨੇ ਹੀ ਪਾਰਸ਼ਵਿਕ ਹੈ ਜੀ। ਈੜੀ ਟਿੱਕ ਕਰਾਂਗੇ ਜੀ। ਨੈਕਸਟ ਕੁਐਸਚਨ ਆਪਣਾ, ਹਾਂਜੀ, ਨੈਕਸਟ ਕੁਐਸਚਨ ਹੈ ਜੀ ਆਪਣਾ, ਭਾਸ਼ਾ ਵਿੱਚ ਸਵਰਾਂ ਸੁਰ ਦੀਆਂ ਕਿੰਨੀਆਂ ਵੰਨਗੀਆਂ ਵਰਤੀਆਂ ਜਾਂਦੀਆਂ ਹਨ? ਹਾਂਜੀ, ਆਪਸ਼ਨ ਆੜਾ ਟਿੱਕ ਕਰਾਂਗੇ ਜੀ, ਤਿੰਨ, ਵੰਨਗੀਆਂ ਵਰਤੀਆਂ ਜਾਂਦੀਆਂ। ਨੈਕਸਟ ਹੈਗਾ ਜੀ ਆਪਣਾ, ਪੰਜਾਬੀ ਵਿੱਚ ਲਗਾਖਰਾਂ ਦੀ ਗਿਣਤੀ ਕਿੰਨੀ ਹੈ ਜੀ? ਹਾਂਜੀ, ਆਪਾਂ ਇਹ ਟੌਪਿਕ ਕੱਲ੍ਹ ਹੀ ਕਰ ਕੱਲ੍ਹ ਕੱਲ੍ਹ ਹੀ ਕਰਕੇ ਹਟੇ ਹਾਂ ਜੀ। ਪੰਜਾਬੀ ਵਿੱਚ ਕਿੰਨੇ ਲਗਾਖਰ ਹੁੰਦੇ ਆ ਜੀ? ਪੰਜਾਬੀ ਵਿੱਚ ਤਿੰਨ ਲਗਾਖਰ ਹੁੰਦੇ ਆ ਜੀ। ਈੜੀ ਆਪਸ਼ਨ ਟਿਕ ਕਰਾਂਗੇ, ਕਰੈਕਟ ਆਨਸਰ। ਕਿਹੜੇ ਕਿਹੜੇ ਹੁੰਦੇ? ਇੱਕ ਬਿੰਦੀ, ਟਿੱਪੀ ਅਤੇ ਅੱਧਕ, ਇਹ ਤਿੰਨ ਆਪਣੇ ਪੰਜਾਬੀ ਦੇ ਲਗਾਖਰ ਹੈ ਜੀ। ਨੈਕਸਟ ਕੁਐਸਚਨ, ਅੱਧਕ ਦੀ ਵਰਤੋਂ ਹੁੰਦੀ ਹੈ ਜੀ ਦਬਾਅ ਲਈ, ਦਬਾਅ ਵਾਲੇ ਅੱਖਰ ਤੋਂ ਪਹਿਲੇ ਪਹਿਲੇ ਅੱਖਰ ਉੱਤੇ, ਜਾਂ ਇੱਕ ਅਤੇ ਦੂਜਾ ਦੋਵੇਂ, ਜਾਂ ਕੋਈ ਵੀ ਨਹੀਂ। ਹਾਂਜੀ, ਇਹਦਾ ਦਬਾਅ ਲਈ ਵੀ ਹੁੰਦੀ ਹੈ ਇਹਦੀ ਵਰਤੋਂ ਅਤੇ ਦਬਾਅ ਵਾਲੇ ਅੱਖਰ ਤੋਂ ਪਹਿਲਾਂ ਵੀ ਇਹਦੀ ਵਰਤੋਂ ਹੁੰਦੀ ਹੈ ਜੀ ਅੱਧਕ ਦੀ। ਇਸ ਕਰਕੇ ਈੜੀ ਆਪਸ਼ਨ ਟਿਕ ਕਰਾਂਗੇ, ਪਹਿਲਾ ਅਤੇ ਦੂਜਾ ਦੋਨੇ ਕਰੈਕਟ ਹੈ। ਨੈਕਸਟ ਕੁਐਸਚਨ ਹੈ ਜੀ ਆਪਣਾ, ਬਿੰਦੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ ਜੀ? ਬਿੰਦੀ ਦੀ ਵਰਤੋਂ ਆਪਣੀ ਛੇ ਲਗਾਂ ਨਾਲ ਹੁੰਦੀ ਹੈ ਜੀ। ਕੱਲ੍ਹ ਆਪਾਂ ਲਗਾਖਰਾਂ ਵਾਲੇ ਟੌਪਿਕ 'ਚ ਹੀ ਕੀਤਾ ਸੀਗਾ ਜੀ, ਬਿੰਦੀ ਨਾਲ ਕਿੰਨੀਆਂ ਲਗਾਂ ਲੱਗਦੀਆਂ, ਅੱਧਕ ਨਾਲ ਕਿੰਨੀਆਂ ਅਤੇ ਟਿੱਪੀ ਨਾਲ ਕਿੰਨੀਆਂ। ਨੈਕਸਟ ਕੁਐਸਚਨ ਹੈ ਜੀ ਆਪਣਾ, ਅੱਧਕ ਦੀ ਸਹੀ ਵਰਤੋਂ ਕਿੱਥੇ ਹੁੰਦੀ ਹੈ? ਪੌਦਾ, ਬਸਤਾ, ਬੱਦਲ ਜਾਂ ਸੁਚੱਜਾ। ਹਾਂਜੀ, ਸਹੀ ਵਰਤੋਂ ਇਹਦੀ ਬੱਦਲ 'ਤੇ ਹੁੰਦੀ ਹੈ ਜੀ। ਈੜੀ ਆਪਸ਼ਨ ਟਿਕ ਕਰਾਂਗੇ ਜੀ, ਕਰੈਕਟ ਆਨਸਰ। ਅੱਧਕ ਦੀ ਵਰਤੋਂ ਨਹੀਂ ਹੁੰਦੀ। ਕਿਹਦੇ ਨਾਲ ਅੱਧਕ ਦੀ ਵਰਤੋਂ ਨਹੀਂ ਹੁੰਦੀ? ਅੱਧਕ ਸਿਹਾਰੀ ਨਾਲ ਵੀ ਹੋ ਜਾਂਦੀ ਹੈ, ਔਂਕੜ ਨਾਲ ਵੀ ਹੋ ਜਾਂਦੀ ਹੈ, ਦੁਲੈਂਕੜ ਨਾਲ ਅੱਧਕ ਦੀ ਵਰਤੋਂ ਨਹੀਂ ਹੁੰਦੀ ਜੀ। ਆੜਾ ਆਪਸ਼ਨ ਟਿਕ ਕਰਾਂਗੇ ਜੀ। ਨੈਕਸਟ ਕੁਐਸਚਨ, ਟਿੱਪੀ ਦੀ ਵਰਤੋਂ ਕਿੰਨੀਆਂ ਲਗਾਂ ਨਾਲ ਹੁੰਦੀ ਹੈ ਜੀ? ਟਿੱਪੀ ਦੀ ਵਰਤੋਂ ਚਾਰ ਲਗਾਂ ਨਾਲ ਹੁੰਦੀ ਹੈ ਜੀ। ਆੜਾ ਆਪਸ਼ਨ ਟਿਕ ਕਰਾਂਗੇ ਜੀ। ਨੈਕਸਟ ਕੁਐਸਚਨ ਹੈਗਾ ਆਪਣਾ, ਟਿੱਪੀ ਦੀ ਵਰਤੋਂ ਕਿੱਥੇ ਹੁੰਦੀ ਹੈ ਜੀ? ਲਾਂ ਨਾਲ, ਦੁਲਾਂ ਨਾਲ, ਬਿਹਾਰੀ ਨਾਲ, ਮੁਕਤੇ ਨਾਲ। ਹਾਂਜੀ, ਟਿੱਪੀ ਦੀ ਵਰਤੋਂ ਕਿੱਥੇ ਹੁੰਦੀ ਹੈ ਜੀ?
ਮੁਕਤੇ ਨਾਲ ਹੁੰਦੀ ਹੈ ਜੀ। ਸੱਸਾ ਆਪਸ਼ਨ ਟਿਕ ਕਰਾਂਗੇ ਜੀ। ਜਿਵੇਂ ਆਪਣਾ ਵਰਡ ਹੈਗਾ ਕੰਨ, ਇਸ ਤਰ੍ਹਾਂ ਵਰਡ ਮੁਕਤੇ ਨਾਲ ਟਿੱਪੀ ਦੀ ਵਰਤੋਂ ਕੀਤੀ ਹੈ ਜੀ। ਨੈਕਸਟ ਕੁਐਸਚਨ ਹੈਗਾ ਜੀ, ਪੰਜਾਬੀ ਵਿੱਚ ਕਿਹੜਾ ਵਿਅੰਜਨ ਕੰਬਵਾਂ ਹੈਗਾ ਜੀ? ਕੰਬਵਾਂ ਕਿਹੜਾ ਵਿਅੰਜਨ ਹੈ ਜੀ ਆਪਣਾ? ਰਾਰਾ। ਰਾਰਾ ਵਿਅੰਜਨ ਹੈ ਜਿਹੜਾ ਉਹ ਆਪਣਾ ਕੰਬਣਾ ਕੰਬਵਾਂ। ਊੜਾ ਆਪਸ਼ਨ ਟਿਕ ਕਰਾਂਗੇ। ਨੈਕਸਟ ਕੁਐਸਚਨ, ਨਾਸਕੀ ਸਵਰ ਦੀ ਪਹਿਚਾਣ ਕਰੋ। ਨਾਸਕੀ ਕਿਹੜੇ ਹੈ ਜੀ ਆਪਣੇ? ਨਾਸਕੀ ਹੈਗੇ ਆਪਣਾ ਊੜਾ ਆਪਸ਼ਨ ਟਿਕ ਕਰਾਂਗੇ ਜੀ, ਨੰਨਾ। ਨੈਕਸਟ ਆਪਣਾ ਕੁਐਸਚਨ ਹੈਗਾ ਜੀ, ਪੰਜਾਬੀ ਗੁਰਮੁਖੀ ਗੁਰਮੁਖੀ ਵਿੱਚ ਕਿੰਨੀਆਂ ਧੁਨੀਆਂ ਦੁਹਰਾਈਆਂ ਗਈਆਂ ਹਨ? ਛੇ ਧੁਨੀਆਂ ਦੁਹਰਾਈਆਂ ਗਈਆਂ ਜੀ। ਈੜੀ ਆਪਸ਼ਨ ਟਿਕ ਕਰਾਂਗੇ, correct answer. Next question, glottal ਕਿਹੜੇ ਵਿਅੰਜਨ ਨੂੰ ਕਿਹਾ ਜਾਂਦਾ ਹੈ? ਹਾਂਜੀ, ਹਾਹੇ ਨੂੰ ਕਿਹਾ ਜਾਂਦਾ ਜੀ ਗਲੋਟਨ। ਨੈਕਸਟ ਕੁਐਸਚਨ ਕੁਐਸਚਨ ਆਪਣਾ, ਡੱਡੇ ਤੇ ਨਈਏ ਦੀ ਕ੍ਰਮਵਾਰ ਵਿਸ਼ੇਸ਼ਤਾ ਦੱਸੋ ਜੀ। ਹਾਂਜੀ, ਇਹ ਕੰਠੀ ਵੀ ਹੈ ਤੇ ਕਠੋਰ ਤਾਲਵੀ ਵੀ ਹੈ ਜੀ। ਆਪਸ਼ਨ ਸੱਸਾ ਟਿਕ ਕਰਾਂਗੇ ਜੀ ਆਪਾਂ, ਕੰਠੀ ਤੇ ਕਠੋਰ ਤਾਲਵੀ। ਹਾਂਜੀ, ਇਹ ਸੀ ਅੱਜ ਅੱਜ ਆਪਣੇ ਐਮ ਸੀ ਕਿਊ ਪੰਜਾਬੀ ਵਿਆਕਰਣ ਨਾਲ ਸੰਬੰਧਿਤ। ਨੈਕਸਟ ਕਲਾਸ ਫੇਰ ਲੈ ਕੇ ਆਵਾਂਗੇ ਜੀ ਆਪਾਂ ਹੋਰ ਐਮ ਸੀ ਕਿਊ ਪੰਜਾਬੀ ਵਿਆਕਰਣ ਨਾਲ ਰਿਲੇਟਡ ਹੈ। ਜੋ ਸਟੂਡੈਂਟ ਜੋ ਸਟੂਡੈਂਟ ਆਪਣੇ ਚੈਨਲ 'ਤੇ ਨਵੇਂ ਹੈ ਜੀ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣ ਤਾਂ ਜੋ ਨੈਕਸਟ ਵੀਡੀਓ ਦਾ ਲਿੰਕ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰੋ। ਜੋ ਸਟੂਡੈਂਟ ਪੰਜਾਬੀ ਦੇ ਪੇਪਰ ਦੀ ਤਿਆਰੀ ਕਰ ਰਹੇ ਹਨ, ਉਹਨਾਂ ਲਈ ਇਹ ਵੀਡੀਓ ਜਿਹੜੀ ਹੈਲਪਫੁਲ ਹੋ ਸਕੇ। ਨੈਕਸਟ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ ਜੀ ਆਪਾਂ। ਧੰਨਵਾਦ।